ਮਾਨ ਸਾਹਿਬ ਨੇ ਤਾਂ ਆਪਣੇ ਪੰਜਾਬੀਆਂ ਦੇ ਲਈ ਖੁਸ਼ ਕਰਤੇ ਹੁਣ ਉਹਨਾਂ ਨੇ ਸਿੱਧੇ ਸੰਦੇਸ਼ ਦਿੱਤੇ ਕਿ ਜੇ ਕੋਈ ਕੰਮ ਨਹੀਂ ਕਰਦਾ ਜਾਂ ਕੋਈ ਰਿਸਮਤ ਲੈਂਦਾਗਾ ਤਾਂ ਉਹਨਾਂ ਨੂੰ ਹੁਣ ਬਖਸ਼ਿਆ ਨਹੀਂ ਜਾਵੇਗਾ ਆ ਆਪਣੀ ਮਾਨ ਸਾਹਿਬ ਦੀ ਵੀਡੀਓ ਦੇਖੋ ਤੇ ਜਿੰਨੇ ਪੰਜਾਬ ਚ ਸਰਕਾਰੀ ਦਫ਼ਤਰ ਨੇ ਭਾਵੇਂ ਉਹ ਪਟਵਾਰਖਾਨੇ ਨੇ ਤਹਿਸੀਲਾਂ ਨੇ ਭਾਵੇਂ ਉਹ ਹਸਪਤਾਲ ਨੇ ਸਕੂਲ ਨੇ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਬਹੁਤ ਵੱਡੀਆਂ-ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ 'ਚੋਂ ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ ਹਰ ਜੀ ਭਗਾ ਕੇ ਨਾ ਮਾਰਿਆ ਕਰੋ ਤੁਸੀਂ ਸਭ ਨੂੰ ਇਹ ਕਹੋ ਕੋਈ ਗੱਲ ਨਹੀਂ ਬਜ਼ੁਰਗੋ ਤੁਸੀਂ ਬੈਠੋ ਇੱਕ ਅੱਧਾ ਕਾਗਜ਼ ਘੱਟਾ ਮੈਂ ਕਰਾਉਣਾ ਪੂਰਾ ਉਹਦੇ ਨਾਲ ਬਜ਼ੁਰਗ ਜਿਹੜੀਆਂ ਦਵਾਵਾਂ ਦੇਊਗਾ ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤੰਦੇ ਨਾ ਕਰੋ ਮੇਰੇ ਬਾਰੇ ਮੈਂ ਇਹ ਕਹਿਣਾ ਚਾਹਨਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ ਚ ਆ ਜਾਂ ਕਦੋਂ ਕਿਹੜੀ ਤਹਿਸੀਲ ਚ ਆ ਜਾਂ ਕਦੋਂ ਕਿਹੜੇ ਦਫ਼ਤਰ ਚ ਆ ਜਾਂ ਫਿਰ ਮੈਨੂੰ ਨਾ ਕਿਓ ਕਿ ਸਸਪੈਂਡ ਕਰਤਾ ਜੀ ਆਏ ਹੋ ਗਿਆ ਜੀ ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ ਇਹ ਬਹਾਨੇ ਚੱਲਣੇ ਨਹੀਂ ਹੈਗੇ ਬਹੁਤ ਹੋ ਗਿਆ ਹੁਣ ਸੁਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ